ਉਹਦੇ ਹੱਥ ਦੀ ਸੂਈ ਹੋਈ ਆ। ਮੈਂ ਤਿਆਰ ਹੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਚੰਦਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਵਿਖਾਉਣੇ ਆ। ਆਹ ਤਾਜੀ ਸੂਈ ਸਵਾਈ ਵਹਿੜ, ਰਾਤ ਹੀ ਬਾਈ ਕਹਿੰਦਾ ਸੂਈ ਹੈ। ਪਹਿਲੀਆਂ ਦੋਵੇਂ ਵਹਿੜਾਂ ਤਾਂ ਫੁੱਲ ਹੀ ਵੱਡੀਆਂ ਵਹਿੜਾਂ, ਤੀਜੀ ਵੀ ਕੱਦ ਵਾਲੀ, ਪਰ ਉਹਨਾਂ ਦੇ ਦੂਜੀਆਂ ਵਹਿੜਾਂ ਦੇ ਮੁਕਾਬਲੇ ਦੋ ਉਂਗਲਾਂ ਛੋਟੀਆਂ।
ਇਹ ਪਹਿਲਣ ਬਾਈ ਜੀ, ਪਹਿਲਣ।
ਠੀਕ ਹੈ, ਪਹਿਲੀਆਂ ਦੋਵੇਂ ਫੁੱਲ ਹੀ ਵੱਡੀਆਂ ਵਹਿੜਾਂ, ਤਿੰਨ ਨਗ ਹੈ, ਭਾਅ ਹੋਣਗੇ ਨਿੱਕੇ ਨਿੱਕੇ, ਥਣ ਮੋਟੇ ਮੋਟੇ ਆ, ਆਦੀ ਚਵਾਈ ਵਾਲੇ। ਜਾਇਜ਼ ਜੇ ਭਾਅ ਦੀਆਂ ਤਿੰਨ ਸੋਹਣੀਆਂ ਵਹਿੜਾਂ, ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਨਾਂ ਦੱਸ ਦੀ,
ਨਾਂ ਰਿਸ਼ਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੀ।
8548808781, 85488781।
ਕਿੰਨਵਾਂ ਸੂਆ?
ਇਹ ਆ ਦੂਜੇ ਸੂਏ ਵਾਲੀਆਂ ਕੰਨੀ ਵਾਲੀਆਂ ਦੋਨੇ ਵਿਚਾਲੜੀ ਪਹਿਲਾ ਸੂਆ ਵਾਲੀ ਆ।
ਠੀਕ ਹੈ,
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਿਆ ਜੀ?
ਇਹ ਦੁੱਧ ਵੀਰੇ ਉਹਨਾਂ ਨੇ ਦੱਸਿਆ ਵੀ 17.5 ਲੀਟਰ ਪਹਿਲੇ ਨੇ ਦਿੱਤਾ ਹੋਇਆ।
17.5 ਲੀਟਰ।
ਹਾਂ, ਦੂਜੇ ਸੂਏ ਸੂਈ ਆ, ਮਗਰ ਜਰਸੀ ਵੱਛੀ ਆ। ਇਹ ਸੀਲ ਸਾਊ ਪੂਰੀ ਆ, ਆਈਂ ਬਹਿ ਜੀ, ਕੋਈ ਚੱਕਰ ਨਹੀਂ ਆ।
ਸੀਲ ਸਾਊ ਬਾਈ ਕਹਿੰਦਾ ਫੁੱਲ ਆ, ਵੇਖੋ।
ਸੀਲ ਦਾ ਚਵਾਈ ਵੀ ਐਨ ਟੁੱਲੂ ਪੰਪ ਹੀ ਲੱਗਾ ਥੱਲੇ।
ਠੀਕ ਹੈ, ਥਣ ਹੀ ਦੱਸੀ ਜਾਂਦਾ ਬਾਹਲਾ ਚੰਗਾ।
ਚੋਣ ਚਾਣ ਬਹੁਤ ਚੰਗਾ ਵੱਛੀ ਦਾ।
ਕੱਢੀਏ ਬਾਹਰ ਨੂੰ।
ਬਾਕੀ ਇਹ ਵਜਨ ਵਾਲੀ ਆ, ਨਿੱਗਰ ਆ, ਕੋਈ ਐ ਨਹੀਂ ਵੀ ਛੋਟ ਮੋਟ ਹੁੰਦੀ ਆ।
ਜੇਰ ਪੈ ਗਈ।
ਜੇ ਆਪਣੇ ਕੋਲ ਵੀਡੀਓ ਬਣੀ ਪਈ ਆ।
ਜੇਰ ਦੀ ਬਾਈ ਕਹਿੰਦਾ ਵੀਡੀਓ ਬਣੀ ਹੋਈ ਆ, ਜਿਹਦੇ ਪਸੰਦ ਆਊ। ਆਪਾਂ ਤਾਂ ਹਰੇਕ ਵੀਡੀਓ 'ਚ ਕਹੀਦਾ ਕਿ ਭਰਾਵੋ ਤੁਹਾਡੀ
ਨਹੀਂ, ਆਪਾਂ ਤਸੱਲੀ ਪੂਰੀ ਕਰਾ ਕੇ ਤੋਰਾਂਗੇ ਜਿਹੜਾ ਵੀ ਆਪਣੇ ਕੋਲ ਗਾਂ ਲੈਂਦਾ।
ਠੀਕ ਹੈ, ਜੇਰ ਦੀ ਵੀਡੀਓ ਵੇਖਣ ਦਾ ਤੁਹਾਡਾ ਹੱਕ ਆ, ਕਿਉਂਕਿ ਜੇਰ ਜੂਰ ਸਹੀ ਨਾਰਮਲ ਪਈ ਹੋਵੇ ਫੇਰ ਹੀ ਪਸ਼ੂ ਦੁੱਧ ਦੀ ਬਾਲਟੀ ਭਰਦਾ।
ਆ ਜਾ ਉੱਤੇ।
ਕੱਦ ਵੱਡਾ, ਵਜਨ ਬਹੁਤ ਹੈ, ਦੂਜਾ ਸੂਆ, ਤਾਜੀ ਸੂਈ ਸਵਾਈ, ਮਗਰ ਜਰਸੀ ਵੱਛੀ ਬਹੁਤ ਚੰਗੀ ਆ। ਜੇ ਕੋਈ ਵੱਛੀ ਸਾਂਭ ਲੈਂਦਾ ਨਾ, ਮਾਂ ਦਾ ਕੱਦ ਪੂਰਾ ਹੀ ਵੱਡਾ ਤੇ ਵੱਛੀ ਵੀ ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਪੂਰੇ ਵੱਡੇ ਕੱਦ ਵਾਲੀ ਜਰਸੀ ਤਿਆਰ ਹੋਊ ਜਿਹੜੀ ਇਹਦੇ ਮਗਰ ਵੱਛੀ ਆ। ਦੁੱਧ ਇਹਦਾ ਵੀ ਮੱਝ ਵਰਗਾ ਹੀ ਹੋਣਾ।
ਬਾਈ ਸੀਲ ਸਾਊ ਤਾਂ ਇੰਨੀ ਆ, ਭਾਵੇਂ ਲੈ ਰੱਸਾ ਆ ਕੇ ਐਂ ਬਹਿ ਜੀ ਥੱਲੇ, ਕੋਈ ਚੱਕਰ ਨਹੀਂ ਆ, ਓਨੀ ਮੋਟੀ ਚਵਾਈ ਲੱਗੀ ਹੋਈ ਆ।
ਦੋਸਤੋ, ਸੀਲ ਸਾਊ ਬਾਈ ਕਹਿੰਦਾ ਬਹੁਤ ਹੈ, ਜਿੰਨਾ ਚੰਗਾ ਥਣ ਹੈ ਓਨੀ ਮੋਟੀ ਬਾਈ ਕਹਿੰਦਾ ਚਵਾਈ ਆ, ਬਾਕੀ ਥਣ ਹੀ ਦੱਸੀ ਜਾਂਦਾ। ਦੂਜਾ ਸੂਆ, ਫੁੱਲ ਵੱਡੇ ਕੱਦ ਵਾਲੀ, ਫੁੱਲ ਜਵਾਨ ਵਾਲੀ, ਤਾਜੀ ਸੂਈ ਸਵਾਈ, ਮਗਰ ਜਰਸੀ ਵੱਛੀ ਵਾਲੀ ਵੈੜ।
ਕਿਸੇ ਵੀ ਪਾਸੇ ਊਣੀ ਨੀ ਗੀ ਗਾਂ ਵੀ, ਕਿਸੇ ਪਾਸੇ ਊਣੀ ਹੋਵੇ ਕੋਈ ਐ ਨਹੀਂ।
ਫਿੱਟ ਫਿੱਟ ਲੇਵਾ।
ਆਪਣੇ ਵੱਲੋਂ ਤਿੰਨ ਡੰਗ ਚੋਲੇ, ਯਕੀਨ ਕਰੀ ਚਵਾਈ ਲਾ ਦੇ, ਘੰਟੇ ਬਾਅਦ ਆਈਂ ਫੇਰ ਫਸ ਜਾਂਦੀ ਆ।
ਕਿੰਨੇ ਦੀ?
ਇਹ ਜਾਇਜ਼ ਆ ਯਾਰ, ਉਵੇਂ ਹੁੰਦੀ ਤਾਂ ਆਪਾਂ 65,000 ਦੀ ਕਹਿਣਾ ਸੀ, ਆਪਾਂ 60,000 ਚੋਂ ਛੋੜ ਕਰਾਂਗੇ।
60,000 ਚੋਂ ਬਾਈ ਕਹਿੰਦਾ ਛੋੜ ਕਰ ਦੂੰਗਾ। ਮਗਰ ਵੱਛੀ ਫੁੱਲ ਵੱਡੀ ਵਹਿੜ ਆ, ਵਾਰ-ਵਾਰ ਕਹਿ ਰਿਹਾ, ਕੋਈ ਛੋਟੀ ਜੀ ਮੰਨ ਕੇ ਨਾ ਆਵੋ। ਕੱਦ ਵੱਡਾ, ਵਜਨ ਬਹੁਤ ਹੈ, ਮਗਰ ਜਰਸੀ ਵੱਛੀ ਟੌਪ ਦੀ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਹੈ, ਮੋਟੇ ਮੋਟੇ।
ਓਨੀ ਚੰਗੀ ਚਵਾਈ ਲੱਗੀ ਆ।
ਓਨੀ ਚੰਗੀ ਬਾਈ ਕਹਿੰਦਾ ਚਵਾਈ ਹੈ, ਥਣਾਂ ਨਾਲ ਹੀ ਚਵਾਈ ਹੁੰਦੀ ਹੈ। ਜੇ ਚੁੰਡੀ ਜੀ ਵਾਲਾ ਥਣ ਹੋਵੇ ਤੇ ਉਹਦੇ 'ਚ ਗੂਠੇ ਵਰਗੀ ਮੋਟੀ ਧਾਰ ਕਾਹਦੀ ਨਿਕਲਣੀ ਆ।
ਹਾਂ,
60,000 ਦੀ ਬਾਈ ਕਹਿੰਦਾ ਦੇ ਦੇਣੀ ਆ। 17-18 ਕਿਲੋ ਦੁੱਧ ਵਾਲੀ ਮੱਝ ਲੈਂਦੇ ਆ ਨਾ ਆਪਾਂ, 2 ਲੱਖ ਦੀ ਆਉਂਦੀ ਹੈ ਤੇ ਮੱਝ ਵਰਗਾ ਦੁੱਧ ਆਊ 60,000। ਚੰਗੀ ਭਾਰੀ ਫੰਡਰ ਮੱਝ ਵਿਕ ਜਾਂਦੀ 60,000 ਦੀ। ਤੇ ਤੋਕੜ ਗੱਭਣ ਜਿੱਦਣ ਮਰਜ਼ੀ 50-55 ਹਜ਼ਾਰ ਦੀ, ਜੇ ਕਿਸੇ ਨੇ ਵੇਚਣੀ ਵੀ ਹੋਈ ਨਾ, ਅੱਧਾ ਸੂਆ ਦੁੱਧ ਪੀ ਕੇ ਸਿਆਲਾਂ 'ਚ।
ਬਾਕੀ ਕੋਈ ਲੌਂਕਣੇ ਲੇਵੇ ਦੀ ਨਹੀਂ, ਫਿਕਸ ਆਰਡਰ ਦੀ ਆ।
ਹਾਂ, ਇਹ ਤਾਂ ਇਦਾਂ ਹੀ ਰਹੂਗਾ।
ਹਾਂ, ਇਹਦਾ ਆਈ ਰਹਿਣਾ ਹੈ। ਚਵਾਈ ਲਾ ਕੇ ਪਹਿਲਾਂ ਘੰਟੇ ਬਾਅਦ ਆਈ ਫਸ ਕੇ ਫਿਰ ਖੜ ਜਾਣਾ ਇਹਨੇ।
ਬਾਈ ਕਹਿੰਦਾ ਚਵਾਈ ਕਰ ਲਓ, ਘੰਟੇ ਬਾਅਦ ਆਈਂ ਲੇਵਾ ਫੇਰ ਤਿਆਰ ਕਰ ਲੈਂਦੀ ਆ। ਮਗਰ ਵੱਛੀ ਬਾਹਲੀ ਚੰਗੀ। 2 ਨੰਬਰ ਤੇ ਆ ਬਾਈ।
ਇਹ ਵੀਰੇ ਪਹਿਲਾ ਸੂਆ ਸੂਈ ਆ। ਜਿਹੜੇ ਘਰੋਂ ਆਪਾਂ ਗਾਂ ਲਈ ਆ, ਉਹ ਉਹਨਾਂ ਦੀ ਗਾਂ ਦਿੱਤੀ ਸੀ 35 ਕਿਲੋ ਦੁੱਧ, ਉਹਦੀ ਵੱਛੀ ਆ।
ਅੱਛਾ।
ਉਹਨਾਂ ਨੇ ਇਹ ਵੀ ਕਿਹਾ ਸੀ, ਕਹਿੰਦਾ ਸਾਡਾ ਜਾਨਵਰ 20 ਕਿਲੋ ਤੋਂ ਸਟਾਰਟ ਨਾ ਹੋਇਆ ਤਾਂ ਮੇਰੇ ਘਰੇ ਬੰਨ ਜੀ।
ਅੱਛਾ ਜੀ।
ਹਾਂਜੀ, ਇਹ ਗੱਲ। ਪਰ ਆਪਾਂ ਐ ਆ, ਆਪਾਂ 20 ਵੀ ਨਹੀਂ ਕਹਿੰਦੇ, ਆਪਾਂ 18 ਮੰਨ ਕੇ ਲਈ ਵੀ ਪਹਿਲਾਂ ਨਾ 18 ਹੀ ਦੇ ਜਾਵੇ।
ਸਮਾਂ
ਸਮਾਂ ਇੱਕ ਦੋ ਦਿਨ ਹੀ ਲਊਗੀ, ਬਸ ਤਿਆਰ ਹੀ ਆ। ਸੀਲ ਸਾਊ ਇਹ ਵੀ ਪੂਰੀ ਆ। ਲੈ ਆਈ ਆਈ ਬਿਠਾ ਰਹੇ ਕੋਈ
ਸੀਲ ਸਾਊ ਬਾਈ ਕਹਿੰਦਾ ਇਹ ਵੀ ਬਹੁਤ ਹੈ। ਥਣ ਇਹਦਾ ਵੀ ਇੱਕ ਨੰਬਰ ਵਾਂਗੂ ਮੋਟਾ ਮੋਟਾ ਆ ਵੇਖੋ।
ਮੋਟਾ ਮੋਟਾ ਥਣ, ਕੋਈ ਐ ਨਹੀਂ ਹੋਊਗਾ ਵੀ ਆਵੇ।
ਹਾਂ, ਪਹਿਲਣ ਵੱਛੀ ਬਾਈ ਕਹਿੰਦਾ ਜਿਹੜੇ ਘਰੋਂ ਲਈ ਆ, 30 ਪਲੱਸ ਇਹਦੀ ਮਾਂ ਦਾ ਦੁੱਧ ਆ। ਤੇ ਬਾਈ ਕਹਿੰਦਾ ਜਿਹਤੋਂ ਲਈ ਆ, ਉਹ ਕਹਿੰਦਾ ਸਾਡੀ ਪਹਿਲਣ ਵੱਛੀ ਸੂਈ ਹੋਵੇ ਤੇ 20 ਕਿਲੋ ਤੋਂ ਬਾਹਰ ਦੁੱਧ ਨਾ ਦੇਵੇ, ਤੇ ਬਾਈ ਕਹਿੰਦਾ ਹੋ ਹੀ ਨਹੀਂ ਸਕਦਾ। ਤੇ ਜੇ ਇਹ ਵੀ 20 ਤੋਂ ਬਾਹਰ ਦੁੱਧ ਨਾ ਚਵਾਵੇ, ਬਾਈ ਕਹਿੰਦਾ ਵੱਛੀ ਸਾਡੀ ਅਗਲਾ ਘਰੇ ਬੰਨ ਜੇ, ਇੰਨੀ ਗਾਰੰਟੀ ਤੇ ਆਈ ਆ। ਪਰ ਬਾਈ ਕਹਿੰਦਾ ਆਪਾਂ 2 ਕਿਲੋ ਘੱਟ ਮੰਨ ਲਓ, 18 ਕਿਲੋ। ਯਾਰ ਐਡੀ ਵੱਡੀ ਵਹਿੜ ਨੂੰ 18-20 ਕਿਲੋ ਦੁੱਧ, ਉਹ ਵੀ ਬਰੀਡ ਵਾਲੀ ਨੂੰ, ਕੋਈ ਬਾਹਲਾ ਨਹੀਂ।
ਬਰੀਕੀਆਂ ਬੈੜ ਕੋਲੇ ਬਹੁਤ ਆ। ਸੀਲ ਸਾਊ ਇਹ ਵੀ, ਲੈ ਜਿੱਥੇ ਮਰਜ਼ੀ ਬਿਠਾ ਗਿਆ ਕੋਈ ਵਿਹੜੇ 'ਚ ਖੜਾ ਕੇ ਚੋਲੇ ਭਾਵੇਂ, ਕੋਈ ਚੱਕਰ ਨਹੀਂ।
ਬਾਈ ਕਹਿੰਦਾ ਵਿਹੜੇ 'ਚ ਖੜਾ ਕੇ ਭਾਵੇਂ ਚਵਾਈ ਕਰ ਲੇ, ਇੰਨੀ ਚੰਗੀ ਚਵਾਈ ਆ।
ਮੂੰਹ ਮੱਥੇ ਦੀ ਵੀ ਸੋਹਣੀ ਕੋਈ ਐ ਨਹੀਂ।
ਕਿਉਂਕਿ ਜਦੋਂ ਬੰਦਾ ਗੱਭਣ ਪਸ਼ੂ ਲੈਂਦਾ, ਪਾਸ ਕਰਦਾ, ਕੋਈ ਆਏ ਨਾ ਹੱਸਣ ਲੱਗ ਜੇ ਕਿ ਨਾਲੇ ਗੱਭਣ ਕਹੀ ਜਾਂਦੇ, ਨਾਲੇ ਕਹੀ ਨੇ ਚਵਾਈ ਚੰਗੀ ਆ। ਉਹ ਜਿਹਨੂੰ ਨਹੀਂ ਪਤਾ, ਉਹ ਤਾਂ ਉਹ ਜਿਹਾ ਬੰਦਾ ਵਿੱਚ ਕਮੈਂਟ ਕਰ ਸਕਦਾ ਕਿ ਯਾਰ ਚਵਾਈ ਦਾ ਤੁਹਾਨੂੰ ਕਿੱਧਰੋਂ ਪਤਾ ਲੱਗ ਗਿਆ। ਉਹ ਭਰਾਵੋ, ਜਦੋਂ ਅਗਲੇ ਨੇ 0.75 ਲੱਖ ਗਾਂ ਤੇ ਲਾਇਆ, ਅਗਲਾ ਪਾਸ ਕਰਦਾ, ਧਾਰਾਂ ਮਾਰਦਾ ਸਾਰੇ ਥਣਾਂ 'ਚੋਂ 5 5 7 7 10 10, ਉਦੋਂ ਪਤਾ ਲੱਗ ਜਾਂਦਾ ਕਿ ਗੱਭਣ ਪਸ਼ੂ ਆ, ਪਾਸ ਕੀਤਾ ਤੇ ਚਵਾਈ ਇਹਦੀ ਕਿਵੇਂ ਨਿਕਲੂਗੀ।
ਭਾਈ ਜਿਹਦੇ ਪਸ਼ੂ ਰੱਖੇ ਹੋਣਗੇ ਉਹ ਗਲਤ ਕਮੈਂਟ ਕਦੇ ਵੀ ਨਹੀਂ ਕਰਦਾ।
ਹਾਂ, ਇਹ ਤਾਂ ਗੱਲ ਹੈਗੀ ਆ।
ਗਲਤ ਕਮੈਂਟ ਉਹ ਕਰੂਗਾ ਜਿਹਦੇ ਘਰੇ ਬੱਕਰੀ ਬਣਾ ਰੱਖੀ ਹੋਵੇ, ਠੀਕ ਆ, ਉਹਨੂੰ ਪਤਾ ਹੀ ਨਹੀਂ ਹੁੰਦਾ ਜਾਨਵਰ ਬਾਰੇ, ਉਹਨੇ ਕਹਿ ਹੀ ਦੇਣਾ, ਮੂੰਹ ਚੋਂ ਕਹਿਣਾ ਹੀ ਆ।
ਹਾਂ, ਪਤਾ ਹੀ ਨਹੀਂ ਆ। ਆਓ ਮੈਂ ਗੱਲ ਹੁਣ ਮੌਕੇ ਤੇ ਆ ਗਈ ਕਿ ਹੋਰ ਕਿਤੇ ਕਹਿ ਦੇ ਕਿ ਗੱਭਣ ਦੀ ਚਵਾਈ ਦਾ ਤੁਹਾਨੂੰ ਕਿਵੇਂ ਪਤਾ ਲੱਗ ਗਿਆ।
ਹਾਂ, ਚਵਾਈ ਦਾ ਤਾਂ ਬਈ ਜਦੋਂ ਥਣ ਖਿੱਚੀ ਤੇ ਉਦੋਂ ਹੀ ਪਤਾ ਲੱਗ ਜਾਂਦਾ ਵੀ ਚਵਾਈ ਕਿਵੇਂ ਆ ਗਾਂ ਦੀ।
ਆ
ਚਵਾਈ ਮਾੜੀ ਹੋਵੇ ਆਪਾਂ ਲੈਂਦੇ ਨਹੀਂ, ਛੱਡ ਦਈਦੀ ਆ।
ਸਹੀ ਹੈ। ਕਿੰਨੇ ਦੀ ਬਈ?
ਇਹ ਵੀਰੇ ਅੱਜ 65,000 ਚ ਮਾਨਤਾਨ ਕਰ ਦਿਆਂਗੇ।
ਅੱਜ 65,000 ਚ ਬਾਈ ਕਹਿੰਦਾ ਮਾਨਤਾਨ।
ਜਿੱਦੇ ਸੂਪੀ ਉਹਦੇ 72,000 ਰੁਪਏ ਦੀ ਆ, ਪਰ ਅੱਜ 65,000 ਚ ਮਾਨਤਾਨ ਕਰ ਦਿਆਂ।
ਠੀਕ ਹੈ, ਜਿੱਦਣ ਸੂ ਪੈਂਦੀ ਉਦਣ 72,000 ਦੀ, ਅੱਜ 65 ਚ ਮਾਨਤਾਨ ਹੋ ਜੂ। ਤੇ ਅੱਜ ਭਾਦੋਂ ਮੇਰੇ ਹਿਸਾਬ ਨਾਲ 10 ਕੁ ਜਾਵੜੀ ਹੋਣੀ ਆ।
ਹਾਂ,
ਤੇ ਦਿਨ ਬਸ ਆਹੀ 10 ਕੁ ਰਹਿ ਗਏ ਆ, 20 ਵੱਧ ਤੋਂ ਭਾਦੋ ਦਾ ਮਹੀਨਾ ਹੀ ਆ।
ਤੇ ਜੇ ਕਿਸੇ ਨੂੰ ਭਾਦੋਂ ਦੀ ਵਿਚਾਰ ਆ, ਮੇਰੇ ਨਾਲ ਸੌਦਾ ਕਰ ਲੇ, ਅੱਧੀ ਪੇਮੈਂਟ ਕਰ ਦੇਵੇ, ਸਵਾ ਕੇ ਮੈਂ ਆਪਦੇ ਘਰੇ ਫਿਰ ਦੇ ਦੂੰਗਾ, ਸਵਾ ਕੇ ਦੇ ਦੂੰ, ਕੋਈ ਚੱਕਰ ਨਹੀਂ।
ਸਵਾ ਕੇ ਦੇ ਦੇਗਾ। ਲਓ ਜੀ, ਮੈਂ ਭਾਦੋਂ ਦੀ ਵਿਚਾਰ ਵਾਲੀ ਗੱਲ ਨਹੀਂ ਸੀ ਕਰਦਾ, ਚਲੋ ਬਾਈ ਨੇ ਕਰਤੀ ਉਹ ਵੀ ਵਧੀਆ, ਮੈਂ ਤਾਂ ਗਰਮੀ ਦੀ ਗੱਲ ਕਰਦਾ, ਕਈ ਵਾਰ ਵਿਚਾਰ ਵੀ ਕਰ ਜਾ।
ਨਹੀਂ, ਕੋਈ ਕਰਦਾ ਹੈ, ਕੋਈ ਕਰਦਾ, ਕੋਈ ਘਰ ਵਿਚਾਰ ਵੀ ਨਹੀਂ ਕਰਦਾ ਗਿਆ, ਇਹ ਵੀ ਗੱਲ ਹੈਗੀ ਆ ਵੀ ਜੇ ਕਿਸੇ ਨੂੰ ਵਿਚਾਰ ਹੋਊਗੀ ਮੇਰੇ ਨਾਲ ਸੌਦਾ ਕਰ ਲੇ, ਵੀ ਅਗਲਾ ਕਹਿੰਦਾ ਉਹਨਾਂ ਸਾਡੇ ਘਰੇ ਨਹੀਂ ਸੂਣੀ ਚਾਹੀਦੀ, ਤੇ ਉਹ ਮੈਂ ਆਪਦੇ ਘਰੇ ਆਪਾਂ ਸਵਾ ਕੇ ਦੇਵਾਂਗੇ, ਪਰ ਅੱਧੀ ਪੇਮੈਂਟ ਪਹਿਲਾਂ ਲਵਾਂਗੇ।
ਹਾਂ ਹਾਂ, ਆਪਾਂ ਸਵਾ ਦਿਆਂਗੇ, ਸਹੀ ਆ। ਲਓ ਵੀ ਬਾਈ ਕਹਿੰਦਾ ਜੇ ਕਿਸੇ ਭੈਣ ਭਰਾ ਨੂੰ ਭਾਦੋਂ ਦੇ ਮਹੀਨੇ ਦੀ ਵਿਚਾਰ ਆ, ਕਈ ਕਰਦੇ ਆ ਕਿ ਸੂਇਆ ਪਸ਼ੂ ਲੈਣਾ ਸੀ, ਗੱਭਣ ਆਪਦੇ ਘਰੇ ਨਹੀਂ ਲਿਜਾਣਾ, ਸਾਡੇ ਘਰੇ ਨਾ ਸੂਵੇ, ਸਾਡੇ ਘਰੇ ਸੂਇਆ ਸਵਾਇਆ ਆਵੇ, ਤੇ ਬਾਈ ਕਹਿੰਦਾ ਆਪਾਂ ਨੂੰ ਕੋਈ ਚੱਕਰ ਨਹੀਂ, ਅੱਧੇ ਪੈਸੇ ਦੇ ਦੇ, ਸੂ ਪੈਂਦੀ ਹੈ ਤੇ ਅਗਲਾ ਦੂਜੇ ਪੈਸੇ ਦੇ ਕੇ ਲੈ ਜੇ। ਲਓ ਜੀ, ਇਹ ਵੀ ਟੈਨਸ਼ਨ ਤੁਹਾਡੀ ਦੂਰ ਕਰਤੀ।
ਹਾਂ, ਬਸ ਇਹ ਚੀਜ਼।
3 ਨੰਬਰ ਤੇ ਆ ਜਾ।
ਇਹ ਵੀਰੇ ਦੂਜਾ ਸੂਆ ਇਹ ਸੂੰਦੀ ਆ, ਕ੍ਰੋਸ ਅੰਗ ਦੀ ਵਹਿੜ ਆ, ਇਹ ਦਿਨ ਲਊਗੀ 5 ਤੋਂ 6 ਦਿਨ।
ਠੀਕ ਹੈ,
ਦੁੱਧ ਇਹ ਵੀ ਪਿਆ ਜੂਗੀ, ਆਪਾਂ ਬਾਹਲਾ ਨਹੀਂ ਕਹਿੰਦੇ, 18-19 ਲੀਟਰ ਦਾ ਮੰਨ ਕੇ ਲਵੇ ਆਪਣੇ ਕੋਲ। ਤੇ ਸੀਲ ਸਾਊ ਇਹ ਵੀ ਆਈ ਤੇ ਆਈ ਬਹਿ ਜੀ ਕੋਈ ਚੱਕਰ।
ਥਾਪੀ ਜੀ ਮਾਰ ਕੇ ਬਹਿ ਜਾਣਾ, ਕਈ ਕਹਿੰਦਾ ਇਹਨਾਂ ਨੂੰ ਕੰਨ ਕੁੰਨ ਚ ਫੂਕ ਤਾਂ ਨਹੀਂ ਮਾਰਦਾ।
ਅੱਗੇ ਅੱਗੇ ਇੱਕ ਦਿਨ ਬੰਦਾ ਅੱਗੇ ਇੱਕ ਦਿਨ ਬੰਦਾ ਕਹਿੰਦਾ ਜੱਦ ਦਾ ਨਹੀਂ ਤੂੰ ਐਂ ਜੇ ਕਰਕੇ ਬਹਿ ਜਾਣਾ, ਕਹਿੰਦਾ ਥੱਲੇ। ਉਹ ਮੈਂ ਕਿਹਾ ਭਰਾਵਾ ਜਾਨਵਰ ਉਹ ਲਈਦਾ ਜਿਹੜਾ ਸੀਲ ਸਾਊ ਹੋਵੇ, ਕਿਉਂਕਿ ਕਿਸੇ ਭੈਣ ਨੇ ਚੋਣੀ, ਕਿਸੇ ਮਾਤਾ ਨੇ ਚੋਣੀ ਆ, ਤੇ ਜੇ ਆਪਾਂ ਲੱਤਾਂ ਮਾਰਨ ਵਾਲੀ ਲਵਾਂਗੇ ਤਾਂ ਫਿਰ ਅਗਲਾ ਖਰੀਦੂਗਾ ਕਿਉਂ?
ਸਹੀ ਹੈ। ਹਾਂ ਇਹ ਤਾਂ ਗੱਲ ਹੈ ਕਿ ਬੁੜੀਆਂ ਦਾ ਔਖਾ ਹੋ ਜਾਂਦਾ, ਬੰਦਾ ਤਾਂ ਚਲੋ ਉਵੇਂ ਉੱਠ ਉੱਠ ਖੜਦਾ ਗਾਂਹ ਪਿਛਾਂਹ ਹੋ ਜਾਂਦਾ।
ਹਾਂ, ਬੰਦਾ ਤਾਂ ਘੂਰ ਕੇ ਵੀ ਚੋ ਲੈਂਦਾ, ਤੇ ਉਹ ਬੁੜੀਆਂ ਦਾ ਔਖਾ ਹੋ ਜਾਂਦਾ, ਪੀੜੀ ਡਾਹ ਕੇ ਚੋਣੀ ਹੁੰਦੀ ਆ।
ਹਾਂ, ਤੇ ਬੁੜੀਆਂ ਨੇ ਪੀੜ੍ਹੀ ਡਾਹ ਕੇ ਚੋਣੀ ਹੁੰਦੀ ਆ।
ਆ ਜਾ ਭਾਈ,
ਲਓ ਜੀ, 18-19 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਪੰਜਾਂ ਕੁ ਦਿਨਾਂ ਦੇ ਆਸੇ-ਪਾਸੇ ਸੂਪੂ, ਕ੍ਰੋਸ ਅੰਗ, ਗੋਲੇ ਵਰਗੀ ਵੱਛੀ, ਪੂਰੀ ਰਾਜੀ ਨਰੋਈ ਨਿੱਗਰ। ਭਰਾਵੋ 10-15 ਦਿਨ ਰਹਿ ਗਏ ਆ ਭਾਦੋਂ ਦੇ, ਏਦੂ ਬਾਅਦ ਚ ਇਹੀ ਪਸ਼ੂ ਤੁਹਾਨੂੰ 10,000 ਮਹਿੰਗਾ ਮਿਲਣਾ।
ਬਸ ਆਹੀ ਦਿਨ ਆ।
ਤੇ ਜਿਵੇਂ ਜਿਵੇਂ ਗਾਂਹ ਸਿਆਲਾਂ ਲਈ ਨੂੰ ਕੰਮ ਵੱਧਦਾ ਗਿਆ।
ਕਿਉਂ ਫੇਰ ਉਹੀ ਗੱਲ ਆ ਗਈ, ਲੈ ਆਈ ਫਿਰ ਬਹਿ ਜਾ ਇਹਦੇ ਥੱਲੇ ਚੜਿਆ, ਕੋਈ ਐ ਕੋਈ ਚੱਕਰ ਨਹੀਂਗਾ।
ਲਓ ਜੀ, ਥਾਪੀ ਮਾਰ ਕੇ ਫੇਰ ਬਹਿ ਜਾਓ ਭਾਵਾਂ।
ਹਜੇ ਚੀਪਾ ਵੀ ਵੇਖ ਤੂੰ, ਲੈ ਸ਼ਾਇਦ ਮਾਰਦੀ, ਕੋਈ ਐ ਨਹੀਂ ਹੈਗਾ।
ਸਿਹਤ ਮਾਰਦੀ ਮਖਿਆਲ। ਕਿੰਨੇ ਦੀ ਬਾਈ?
ਇਹ 60 ਚ ਇਹਦਾ ਵੀ ਮਾਨਤਾਨ ਕਰਦੇ ਆ।
60 ਚੋਂ ਇਹਦਾ ਵੀ ਮਾਨਤਾਨ ਹੋ ਜੂ, ਮਖਿਆਲ ਮਾਰਦੀ ਆ ਜਮਾ।
ਜਿੱਦੇ ਸੂਪੀ ਉਹ ਤੇਰਾ 65,000 ਦੀ ਵੱਛੀ ਆ।
ਅੱਜ ਬਾਈ ਕਹਿੰਦਾ 60 ਚੋਂ ਮਾਨਤਾਨ ਹੋ ਜੂ, ਜਿੱਦਣ ਸੂ ਪੈਂਦੀ ਆ 65,000 ਦੀ। ਇਹ ਵੀ ਕ੍ਰੋਸ ਜਿਹਾ ਅੰਗ ਆ, ਫੈਟ ਇਹਦੀ ਵੀ ਵਧੀਆ ਆ ਜਾਣੀ ਆ। ਤੇ ਮੱਝ ਦਾ ਤੁਹਾਨੂੰ ਵੀ ਪਤਾ, ਦਰਮਿਆਨੀ ਮੱਝ ਲੱਖ ਦੇ ਆਸੇ-ਪਾਸੇ ਆਉਂਦੀ ਆ, ਤੇ ਚੰਗੇ ਦੁੱਧ ਵਾਲੀ ਸੁਨੱਖੀ ਝੋਟੀ ਉਦੋਂ ਲੱਖੋਂ ਬਾਹਰ ਦੀਆਂ ਗੱਲਾਂ। ਤੇ ਇਹਦਾ ਮੁੱਲ ਕਿਹੜਾ ਫੰਡਰ ਮੱਝਾਂ ਵਾਲਾ, ਚੰਗੀ ਭਾਰੀ ਫੰਡਰ ਮੱਝ ਵਾਲਾ ਮੁੱਲ ਆ 60,000। ਸੂ ਪੈਂਦੀ ਆ 65,000 ਦੀ ਦੇਊਂ ਬਾਈ ਕਹਿੰਦਾ ਤਿਆਰ ਕਰਕੇ। ਅੱਜ ਦਾ ਮੁੱਲ 60,000, ਛੋੜ ਛੱਪਾ ਹੋ ਜੂ। ਬਿਲਕੁਲ ਛੋਟੇ ਛੋਟੇ ਭਾਅ ਦੀਆਂ ਤਿੰਨ ਫੁੱਲ ਚੰਗੀਆਂ ਵਹਿੜਾਂ।
ਹੁਣ ਅਗਲਾ ਕਹਿ ਦਿੰਦਾ ਨਾਲੇ 60 ਕਹਿੰਦਾ ਨਾਲੇ ਛੋਟਾ ਭਾ। ਹੁਣ ਯਾਰ 60 65 ਵਾਲਾ ਨਾਰਮਲ ਹੋ ਗਿਆ, ਇਹ ਛੋਟਾ ਭਾਈ ਆ ਨਾਰਮਲ ਵਾਲਾ।
ਬਈ 60 ਵਾਲਾ ਨਾਰਮਲ ਆ, 30-35 ਵਾਲਾ ਤੋਕੜਾਂ ਵਾਲਾ ਭਾ।
ਬਾਈ ਮੇਰੇ ਘਰੋਂ 46,000 ਰੁਪਈਏ ਨੂੰ ਮੈਂ ਤੋਕੜੀਆਂ ਵੇਚੀ ਆ 12 ਕਿਲੋ ਦੁੱਧ ਵਾਲੀ।
ਹਾਂ ਸਹੀ ਆ।
ਇਹ ਅਗਲਾ ਉਹੀ ਹੈ ਨਾ ਵੀ ਅਗਲਾ ਕਹਿੰਦਾ ਨਾਲੇ 60 ਕਹਿੰਦਾ, ਨਾਲੇ ਨਾਰਮਲ ਛੋਟੇ ਭਾਅ ਕਹਤੇ, ਪਰ ਇਹ ਛੋਟਾ ਭਾਅ ਹੀ ਆ ਅੱਜ ਦਾ।
ਇਹ 60 ਛੋਟਾ ਹੀ ਆ, ਹੁਣ ਵੱਡਾ ਭਾ ਲੱਖ ਵਾਲਾ।
ਹਾਂ, ਅੱਜ ਦਾ ਭਾਅ ਛੋਟਾ ਹੀ ਆ।
ਹਾਂ, ਇਹ ਗੱਲ ਸਾਰੇ ਭੈਣ ਭਰਾ ਸੋਚ ਲੈਣ, ਤੁਹਾਨੂੰ ਵੀ ਪਤਾ ਹੀ ਆ। ਬਾਕੀ ਤੁਰ ਫਿਰ ਕੇ ਗੇੜਾ ਦਿਓ ਚਾਰਾਂ ਪਿੰਡਾਂ 'ਚ, ਤੁਹਾਨੂੰ ਆਪੇ ਹੀ ਪਤਾ ਲੱਗ ਜੂ 50 60 ਵਾਲਾ ਭਾਅ ਛੋਟਾ ਕਿ ਵੱਡਾ, ਕਿਉਂਕਿ 30 35 ਹਜ਼ਾਰ ਤੋਂ 10 ਕਿਲੋ ਦੁੱਧ ਵਾਲੀ ਘੱਟ ਕੋਈ ਤੋਕੜ ਨਹੀਂ ਦਿੰਦਾ। ਔਸਰ ਵੱਛੀਆਂ 15 20 25 30 ਹਜ਼ਾਰ ਤੱਕ ਔਸਰ ਵੱਛੀ ਆਉਂਦੀ ਆ।
ਆਪਾਂ ਹੋਰ ਵੀ ਗੱਲ ਕਰਦੇ ਆ, ਮੇਰੇ ਜਾਨਵਰ ਵੇਚ ਜਾਣਾ, ਨਾਲ ਦੇ 10 ਪਿੰਡਾਂ 'ਚ ਗੇੜਾ ਕੱਢ ਕੇ ਆ ਜਾਣਾ। ਜੇ ਤਾਂ ਕੋਈ ਭਾਅ ਨਾ ਮਿਲਦਾ ਉਥੇ ਨਹੀਂ, ਚੁੱਪ ਕਰਕੇ ਫਿਰ ਇੱਥੇ ਆ ਜਾਣਾ। ਇਹ ਵੀ ਚੀਜ਼ ਦੀ ਤਸੱਲੀ ਆ ਨਾਲ।
ਇਹ ਵੀ ਖੁੱਲੀ ਛੋੜ ਆ ਬਾਈ ਕਹਿੰਦਾ, 10 ਪਿੰਡ ਤੁਰ ਫਿਰ ਕੇ ਗੇੜਾ ਦੇ ਲਓ, 4-5 ਹੀ ਦੇ ਲਓ। ਬਾਈ ਕਹਿੰਦਾ ਆਂਢ ਗੁਆਂਢ ਇਦਾਂ ਦੀ ਵਹਿੜ ਇੰਨੀ ਚੰਗੀ ਮੇਰੇ ਘਰੇ ਵੇਖ ਜੋ, ਹੋਰ ਕਿਸੇ ਦੇ ਘਰੇ ਇੰਨਾ ਮੁੱਲ ਹੋਇਆ ਤਾਂ ਲੈ ਲਓ, ਤੇ ਨਹੀਂ ਬਾਈ ਕਹਿੰਦਾ ਮੇਰੇ ਘਰੇ ਆ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।